ਉਹ ਕਹਿੰਦਾ, ਮਾਤਾ, ਮੈਨੂੰ ਤਾਂ ਮੇਰਾ ਕਾਲਜਾ ਨਾ ਬੁੜਕ ਕੇ ਬਾਹਰ ਨਿਕਲਦਾ, ਮੈਨੂੰ ਭੁੱਖ ਲੱਗੀ ਹੈ। ਉਹ ਸੇਠ ਦੇ ਘਰ ਵਾਲੀ ਕੋਲੇ ਗਈ, ਕਹਿੰਦੀ, ਬਾਈ ਜੀ, ਮੇਰਾ ਬੱਚਾ ਭੁੱਖਾ ਹੈ, ਕੋਈ ਰਾਤ ਦੀਆਂ ਦੋ ਰੋਟੀਆਂ ਪਈਆਂ ਤਾਂ ਮੈਨੂੰ ਦਿਓ। ਉਹ ਕਹਿਣ ਲੱਗੀ, ਕੁੱਤੀਏ ਬੁੜੀਏ, ਕੁੱਤੇ ਘਰ ਦੀਏ, ਤੁਸੀਂ ਕਿਤੇ ਅੰਨ ਨਹੀਂ ਵੇਖਿਆ? ਖਾਣੇ ਦਾ ਟਾਈਮ ਨਹੀਂ। ਉਹ ਕਹਿੰਦੀ, ਬਾਈ ਜੀ, ਅਸੀਂ ਨਹੀਂ ਵੇਖਿਆ। ਰਾਤ ਦੀਆਂ ਦੋ ਰੋਟੀਆਂ ਜਿਹਨੂੰ ਆਪਾਂ ਬੇਪਸੰਦ ਕਰਕੇ ਸੁੱਟ ਦਿੰਦੇ ਹਾਂ, ਉਹ ਲਿਆ ਕੇ ਫੜਾਤੀਆਂ। ਜਦੋਂ ਫੜਾਤੀਆਂ, ਤਾਰਾ ਰਾਣੀ ਕਹਿਣ ਲੱਗੀ, ਲੈ ਬੇਟਾ, ਖਾ ਲਾ। ਉਹ ਕਹਿੰਦਾ, ਮਾਂ, ਤੂੰ ਖਾ ਲੈ ਇੱਕ। ਉਹ ਕਹਿੰਦਾ, ਤੂੰ ਖਾ ਲਾ। ਉਹ ਕਹਿੰਦੀ, ਤੂੰ ਖਾ ਲਾ। ਉਹ ਕਹਿੰਦੀ, ਬੇਟਾ, ਜਦੋਂ ਤੂੰ ਖਾ ਲਈਆਂ ਦੋ ਰੋਟੀਆਂ ਨਾ, ਮੇਰੇ ਢਿੱਡ 'ਚ ਇੱਕ ਰੋਟੀ ਆਪ ਹੀ ਆ ਜਾਣੀ, ਤੂੰ ਖਾ ਲੈ। ਖਾ ਤੀਆਂ ਰੋਟੀਆਂ, ਸਿਰ ਤੇ ਹੱਥ ਫੇਰਿਆ, ਖੇਡਣ ਉੱਠ ਗਿਆ। ਉਹ ਹੁਣ ਬਰਤਨ ਸਾਫ਼ ਕਰਨ ਲੱਗ ਗਈ। ਸੇਠ ਦੇ ਘਰ ਵਾਲੀ ਆਈ, ਉਹ ਕਹਿੰਦੀ, ਨੀ ਗੋਲੀ, ਇਹ ਜਿਹੜੀਆਂ ਰਾਤ ਦੀਆਂ ਰੋਟੀਆਂ ਮੈਂ ਐ ਨਹੀਂ ਮਿਲਣੀਆਂ, ਇਹ ਲੜਕੇ ਤੋਂ ਅੱਡ ਡਿਊਟੀ ਕਰਾਉਂਗੀ। ਉਹ ਕਹਿੰਦੀ, ਮੇਰਾ ਬੱਚਾ ਨਿਆਣਾ ਹੈ, ਹਜੇ ਕੰਮ ਵਾਲਾ ਨਹੀਂ। ਉਹ ਕਹਿੰਦੀ, ਘਰੋਂ ਭਜਾ ਦੇ, ਭਜਾ ਦੇ ਘਰੋਂ। ਕਹਿਣ ਲੱਗੀ, ਚੰਗਾ ਬਾਈ ਜੀ, ਜੋ ਮਰਜ਼ੀ ਕਰ ਲਿਓ, ਜੋ ਮਰਜ਼ੀ ਕਰਾ ਲਿਓ। ਪਰ ਕਹਿੰਦੀ, ਇਹਦੀ ਡਿਊਟੀ ਇਹ ਆ, ਮੇਰੀ ਬਾਹਰ ਬਗੀਚੀ ਆ, ਬਗੀਚੀ ਦੇ ਵਿੱਚੋਂ ਚੰਗੇਰ ਲੈ ਜਾਇਆ ਕਰਨੀ ਟੋਕਰੀ, ਉਹ ਫੁੱਲਾਂ ਦੀ ਲਿਆ ਕੇ ਮਾਲਣ ਨੂੰ ਫੜਾ ਦਿਆ ਕਰਨੀ, ਇਹਦੀ ਡਿਊਟੀ ਇਹ ਹੈ। ਦੂਸਰਾ ਦਿਨ ਹੋਇਆ, ਚੰਗੇਰ ਫੜਾਤੀ, ਬਗੀਚੀ ਨੂੰ ਚੱਲ ਗਿਆ। ਬਗੀਚੀ ਦੀ ਬੜੀ ਬਹਾਰ ਤੇ ਗੁਲਜ਼ਾਰ ਖਿੜੀ ਹੈ। ਜਿਹੜਾ ਫੁੱਲ ਤੋੜਦਾ, ਜਿਹੜਾ ਸੋਹਣਾ ਲੱਗਦਾ, ਉਹ ਤੋੜ ਕੇ ਟੋਕਰੀ 'ਚ ਪਾ ਲੈਂਦਾ। ਵਿਸ਼ਵਾਮਿੱਤਰ ਪੰਡਤ ਕਲਯੁਗ ਫੁੱਲ ਦੇ ਵਿੱਚ ਸੱਪ ਬਣਿਆ ਬੈਠਾ। ਜਦੋਂ ਤੋੜਦਾ ਤੋੜਦਾ ਉੱਥੇ ਗਿਆ ਤੇ ਉਹ ਸੱਪ ਨੇ ਡੰਗ ਮਾਰਿਆ। ਡਿੱਗਦੇ ਨੇ ਕਿਹਾ, ਹਾਏ ਮਾਂ, ਹਾਏ ਮਾਂ। ਉਹ ਬਗੀਚੀ ਦਾ ਜਿਹੜਾ ਮਾਲੀ ਸੀ, ਉਸ ਨੂੰ ਪਤਾ ਲੱਗਾ। ਮਾਲੀ ਗਿਆ, ਉਹਨੇ ਵੇਖਿਆ, ਉਹ ਡਿੱਗਣ ਸਾਰ ਪੀਲਾ ਹੋ ਗਿਆ। ਮਾਲੀ ਭੱਜਾ ਸ਼ਹਿਰ ਦੇ ਵਿੱਚ, ਗਲੀ ਗਲੀ 'ਚ ਭੱਜਾ ਫਿਰਦਾ ਵੀ ਕਿਸੇ ਦਾ ਲੜਕਾ ਬਗੀਚੀ ਨੂੰ ਗਿਆ ਹੋਵੇ, ਕਿਸੇ ਦਾ ਗਿਆ ਹੋਵੇ। ਗਲੀਆਂ ਦੇ ਵਿੱਚ ਭੱਜਾ ਫਿਰਦਾ ਕਮਲਿਆਂ ਵਾਂਗੂੰ, ਜੇ ਕਿਸੇ ਦਾ ਗਿਆ ਹੋਊ, ਉਹੋ ਹੀ ਕਹੂ ਮੇਰਾ ਗਿਆ। ਭੱਜਾ ਫਿਰਦਾ ਉਸ ਗਲੀ ਪੈ ਗਿਆ ਕਿ ਜਿੱਥੇ ਤਾਰਾ ਰਾਣੀ ਡਿਊਟੀ ਕਰਦੀ ਸੀ, ਬਰਤਨ ਸਾਫ਼ ਕਰੀ ਜਾਂਦੀ ਹੈ। ਜਦੋਂ ਉਹਦਾ ਮਾਲੀ ਦਾ ਸੁਣਿਆ ਬੁਲਾਰਾ ਵੀ ਕਿਸੇ ਦਾ ਬੱਚਾ ਬਗੀਚੀ ਨੂੰ ਗਿਆ, ਭਾਂਡੇ ਛੁੱਟ ਗਏ ਹੱਥਾਂ ਦੇ, ਭੱਜ ਕੇ ਦੇਹਲੀ ਤੇ ਆਈ। ਮਾਲੀ ਨੂੰ ਕਹਿਣ ਲੱਗੀ, ਬਾਈ ਜੀ, ਮੇਰਾ ਬੱਚਾ ਬਗੀਚੀ ਨੂੰ ਗਿਆ, ਛੇਤੀ ਛੇਤੀ ਦੱਸੋ, ਮੇਰੇ ਦਿਲ ਨੂੰ ਕੁਛ ਹੋਈ ਜਾਂਦਾ ਹੈ। ਉਹ ਕਹਿਣ ਲੱਗਾ, ਤੇਰਾ ਬੱਚਾ ਗਿਆ? ਕਹਿੰਦੀ, ਹਾਂ, ਛੇਤੀ ਛੇਤੀ ਦੱਸੋ। ਉਹ ਕਹਿੰਦਾ, ਮੇਰੇ ਨਾਲ ਲੜ ਪਿਆ ਬਗੀਚੀ 'ਚ, ਮੇਰੀ ਬੇਇੱਜ਼ਤੀ ਕੀਤੀ ਉਹਨੇ। ਤਾਰਾ ਰਾਣੀ ਨੇ ਸਿਰ ਦੀ ਚੁੰਨੀ ਲਾਹ ਕੇ ਮਾਲੀ ਦੇ ਪੈਰਾਂ ਤੇ ਰੱਖਤੀ। ਕਹਿੰਦੀ, ਬਾਈ ਜੀ, ਮੇਰਾ ਬੱਚਾ ਨਿਆਣਾ ਹੈ, ਮੈਨੂੰ ਜੋ ਮਰਜ਼ੀ ਕਹਿ ਲਓ, ਪਰ ਮੇਰੇ ਬੱਚੇ ਨੂੰ ਨਾ ਕਿਹੋ।
ਮਾਲੀ ਕਹਿਣ ਲੱਗਾ, "ਓ ਦੇਵੀ, ਉਹ ਤਾਂ ਨਾਗ ਨੇ ਖਾ ਲਿਆ ਬਗੀਚੀ 'ਚ।" ਖਾ ਕੇ ਗਾਸ਼ ਫੁੜਕ ਕੇ ਦੇਹਲੀ ਤੇ ਜਾ ਪਈ। ਉਧਰੋਂ ਸੇਠ ਦੇ ਘਰ ਵਾਲੀ ਗਈ, "ਕੀ ਹੋਇਆ?" ਮਾਲੀ ਕਹਿੰਦਾ, "ਇਸ ਦਾ ਬੱਚਾ ਨਾਗ ਨੇ ਖਾ ਲਿਆ ਬਗੀਚੀ 'ਚੋਂ।" ਕਹਿੰਦੀ, "ਵਾਹ, ਮੇਰੇ 12 ਖਾ ਲਏ, ਮੈਂ ਤਾਂ ਨਹੀਂ ਫੁੜਕੀ, ਇਹ ਇੱਕ ਖਾਧੇ ਤੋਂ ਹੀ ਫੁੜਕ ਗਈ।" ਤਾਰਾ ਰਾਣੀ ਉੱਠ ਕੇ ਕਹਿਣ ਲੱਗੀ, "ਮੇਰਾ ਏਕ ਤੇਰੇ 12, ਮੇਰਾ ਇੱਕੋ ਹੀ ਤੇਰੇ 12 ਵਰਗਾ ਸੀ।" ਚਲੋ, ਇੰਨੀ ਗੱਲ ਜਦੋਂ ਹੋਈ ਤੇ ਬਗੀਚੀ ਨੂੰ ਭੱਜ ਪਈ। ਮੂਹਰੇ ਮਾਲੀ ਆ, ਮਗਰ ਤਾਰਾ ਰਾਣੀ, ਭੱਜੇ ਜਾਂਦੇ ਆ। ਜਦੋਂ ਜਾ ਕੇ ਵੇਖਿਆ, ਚੱਟਦੀ ਆ, ਚੁੰਮਦੀ, ਲੱਦੀ ਫਿਰਦੀ, ਕੋਈ ਪੇਸ਼ ਨਹੀਂ ਜਾਂਦੀ। ਮਾਲੀ ਕਹਿਣ ਲੱਗਾ, "ਓ ਦੇਵੀ, ਇਹ ਤਾਂ ਮਿੱਟੀ ਹੋ ਗਿਆ, ਇਹ ਮਿੱਟੀ ਨੇ ਤੇਰੇ ਸਾਥ ਨਹੀਂ ਤੁਰਨਾ। ਜੇ ਤੂੰ ਚੰਗਾ ਕਰਮ ਕਰ ਸਕਦੀ ਹੈ ਨਾ, ਇਹਨੂੰ ਚੁੱਕ ਕੇ ਲੈ ਜਾ, ਕਿਸੇ ਸ਼ਮਸ਼ਾਨ ਘਾਟ ਦੇ ਵਿੱਚ ਲਿਜਾ ਕੇ ਇਹਦਾ ਸ਼ਸਕਾਰ ਕਰ ਦੇ। ਮੋਢਿਆਂ ਤੇ ਸੁੱਟ ਲਿਆ, ਸ਼ਮਸ਼ਾਨ ਘਾਟ ਵਿੱਚ ਜਾ ਵੜੀ। ਅੱਗੇ ਹਰੀ ਚੰਦ ਰਾਜੇ ਦੀ ਡਿਊਟੀ। ਕਹਿੰਦਾ ਇਹ, ਉਹਨੇ ਮਾਲਕ ਵੱਲੀ ਉਂਗਲ ਚੱਕੀ, ਕਹਿੰਦੀ ਉਹਨੂੰ ਪਤਾ ਹੈ, ਕਹਿੰਦੀ ਮੈਨੂੰ ਨਹੀਂ ਪਤਾ। ਕਹਿੰਦੀ ਸ਼ਸਕਾਰ ਕਰਨਾ ਇਹਦਾ। ਉਹ ਕਹਿੰਦਾ, ਨਾ, ਟਕਾ ਲਿਆ, ਮੈਂ ਤਾਂ ਝੂਠ ਨਹੀਂ ਮਾਰਨਾ, ਸੱਚ ਬੋਲਣਾ, ਮੈਨੂੰ ਨਾ ਤੇਰੀ ਲੋੜ ਆ, ਨਾ ਬੱਚੇ ਦੀ ਲੋੜ ਆ। ਹੱਥ ਬੰਨ੍ਹੀ ਖੜ੍ਹੀ ਹੈ। ਹਰੀ ਚੰਦ ਰਾਜਾ ਕਹਿਣ ਲੱਗਾ, ਇਉਂ ਕਰ ਵੀ ਮੈਂ ਤੇਰਾ ਇੰਨਾ ਕੁ ਕਰ ਸਕਦਾ, ਤੂੰ ਸ਼ਹਿਰ ਦੇ ਵਿੱਚ ਮੰਗਣ ਜਾ, ਕੋਈ ਤੇਰੇ ਬੱਚੇ ਦਾ ਤਰਸ ਕਰਕੇ ਤੈਨੂੰ ਟਕਾ ਦਾਨ ਕਰ ਦੂ, ਉਹ ਲਿਆ ਕੇ ਮੈਨੂੰ ਦੇ ਦੀਂ ਤੇ ਤੂੰ ਸ਼ਸਕਾਰ ਕਰ ਲਈਂ। ਉਹ ਜਦੋਂ ਮੰਗਣ ਗਈ ਸ਼ਹਿਰ ਦੇ ਵਿੱਚ ਤੇ ਕਿਸੇ ਨੇ ਟਕਾ ਦਾਨ ਕਰਤਾ। ਅੱਗੇ ਜਨਾਨੀਆਂ ਦਾ ਕੰਮ ਸੀ, ਟਕਾ, ਰੁਪਈਆ, 2 ਰੁਪਈਏ ਚੁੰਨੀ ਲੜ ਬੰਨ੍ਹ ਕੇ ਤੇ ਮੋਢੇ ਤੇ ਸੁੱਟ ਲੈਂਦੀਆਂ ਸੀ। ਹੁਣ ਤਾਂ ਛੇ ਛੇ ਜੇਬਾਂ ਲੱਗੀਆਂ ਹੋਈਆਂ। ਜਦੋਂ ਉੱਥੋਂ ਮੁੜੀ ਤੇ ਹਰੀ ਚੰਦ ਰਾਜੇ ਦੀ ਡਿਊਟੀ ਬਦਲ ਗਈ। ਉਹ ਲੜਕਾ ਹੀ ਲੈ ਗਿਆ ਚੱਕ ਕੇ ਨਾਲ ਹਰੀ ਚੰਦ ਰਾਜਾ। ਕਲਯੁਗ ਨੇ ਉੱਥੇ ਹੋਰ ਪਾਤਾ ਬਣਾ ਕੇ। ਜਦੋਂ ਉੱਥੇ ਆਈ ਸ਼ਮਸ਼ਾਨ ਘਾਟ ਦੇ ਵਿੱਚ, ਕੱਲਾ ਲੜਕਾ ਪਿਆ, ਉੱਥੇ ਨੂੰ ਚੱਟੀ ਜਾਂਦੀ, ਚੁੰਮੀ ਜਾਂਦੀ, ਲੱਦੀ ਫਿਰਦੀ ਜਾਂਦੀ। ਕਲਯੁਗ ਨੇ ਜਾ ਕੇ ਰਾਜੇ ਨੂੰ ਕਹਿਤਾ ਵੀ ਤੇਰੇ ਸ਼ਮਸ਼ਾਨ ਘਾਟ ਦੇ ਵਿੱਚ ਡੈਣ ਬੈਠੀ ਹੈ, ਲੜਕਾ ਖਾਈ ਜਾਂਦੀ ਹੈ। ਜੇ ਉਹਦਾ ਬੰਦੋਬਸਤ ਹੁੰਦਾ ਤਾਂ ਕਰ ਲਾ, ਨਹੀਂ ਸਾਰੇ ਸ਼ਹਿਰ ਨੂੰ ਪੈ ਜਾਊ। ਰਾਜੇ ਨੇ ਨੌਕਰ ਘੱਲਤੇ, ਨੌਕਰਾਂ ਨੇ ਫੜ ਕੇ ਸ਼ਮਸ਼ਾਨ ਘਾਟ ਦੇ ਵਿੱਚੋਂ ਰਾਜੇ ਦੇ ਪੇਸ਼ ਕਰਤੀ। ਰਾਜਾ ਕਹਿੰਦਾ, ਜਾਓ ਕਾਲੂ ਭੰਗੀ ਨੂੰ ਕਹਿ ਦਿਓ ਵੀ ਇਹਨੂੰ ਕਤਲ ਕਰ ਦਿਓ। ਹੁਣ ਕਾਲੂ ਭੰਗੀ ਦਾ ਨੌਕਰ ਉਹ ਸੀ ਹਰੀ ਚੰਦ ਰਾਜਾ, ਉਹਨੇ ਉਹਦੇ ਤੇ ਡਿਊਟੀ ਲਾਤੀ। ਜਦੋਂ ਰਾਜੇ ਦੇ ਪੇਸ਼ ਹੋਈ, ਫੇਰ ਰਾਜੇ ਨੇ ਪੁੱਛਿਆ, ਕਹਿੰਦਾ, ਰਾਣੀ ਇਹ? ਕਹਿੰਦੀ, ਉਹਨੂੰ ਪਤਾ ਮਾਲਕ। ਕਹਿੰਦਾ, ਫਿਰ ਤੇਰੇ ਤੇ ਦੋਸ਼ ਲੱਗ ਗਿਆ। ਕਹਿੰਦੀ, ਕਾਹਦਾ? ਕਹਿੰਦਾ, ਕਤਲ ਦਾ। ਕਹਿੰਦੀ, ਜੀ ਕਰ ਦਿਓ। ਉਹ ਕਹਿੰਦਾ, ਅੱਖੀਂ ਵੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ, ਤੂੰ ਸਾਹਮਣੇ ਖੜ੍ਹੀ, ਮੈਨੂੰ ਪਤਾ ਵੀ ਮੇਰੀ ਰਾਣੀ ਹੈ।
ਛੱਡਣਾ ਤੈਨੂੰ ਹੈ ਨਹੀਂ, ਟਾਈਮ ਥੋੜ੍ਹਾ, ਕਤਲ ਤੈਨੂੰ ਜ਼ਰੂਰ ਕਰਨਾ, ਮੈਂ ਝੂਠ ਨਹੀਂ ਮਾਰਨਾ। ਕਹਿੰਦੀ ਜੀ ਕਰ ਦਿਓ। ਉਹ ਕਹਿੰਦਾ ਇਉਂ ਕਰ, ਆਪਦੀ ਚੁੰਨੀ ਦੀਆਂ ਚਾਰ ਤਹਿਆਂ ਮਾਰ ਕੇ ਮੇਰੀਆਂ ਅੱਖਾਂ ਬੰਨ੍ਹ ਦੇ। ਰਾਣੀ ਨੇ ਸਿਰ ਤੋਂ ਚੁੰਨੀ ਲਾਹੀ, ਚਾਰ ਤਹਿਆਂ ਮਾਰ ਕੇ ਬੰਨ੍ਹਤੀ। ਜਿਹੜੀ ਤਲਵਾਰ ਸੀ ਨਾ, ਉਹ ਥੱਲੇ ਪਈ ਸੀ। ਹੁਣ ਅੱਖਾਂ ਬੱਧੀਆਂ, ਤਲਵਾਰ ਦਾ ਪਤਾ ਨਹੀਂ ਲੱਗਦਾ। ਕਹਿੰਦਾ ਰਾਣੀ, ਤਲਵਾਰ ਦਾ ਪਤਾ ਨਹੀਂ ਲੱਗਦਾ। ਰਾਣੀ ਨੇ ਚੱਕ ਕੇ ਰਾਜੇ ਦੇ ਹੱਥ 'ਚ ਫੜਾਤੀ, ਕਹਿੰਦੀ ਲਓ ਪਤੀ ਜੀ। ਤਲਵਾਰ ਫੜ ਲਈ। ਹੁਣ ਕਹਿੰਦਾ ਨਿਸ਼ਾਨੇ ਦਾ ਪਤਾ ਨਹੀਂ ਲੱਗਦਾ, ਮਾਰਾਂ ਕਿੱਥੇ? ਤਾਰਾ ਰਾਣੀ ਨੇ ਹਰੀ ਚੰਦ ਰਾਜੇ ਦਾ ਗੁੱਟ ਫੜ ਕੇ ਆਪਦੀ ਧੌਣ ਤੇ ਲਾਤਾ। ਕਹਿੰਦੀ ਜੇ ਇੱਥੇ ਮਾਰੋ। ਦੋ ਵਾਰ ਕੀਤੇ ਕ੍ਰੋਧ ਦੇ ਤੇ ਤਲਵਾਰ ਨਾ ਚੱਲੀ। ਜਦੋਂ ਤੀਜਾ ਵਾਰ ਕਰਨ ਲੱਗਾ, ਪਰਮਾਤਮਾ ਨੇ ਪਰਦਾ ਖੋਹ ਕੇ ਹਰੀ ਚੰਦ ਰਾਜੇ ਦੀ ਬਾਂਹ ਫੜ ਲਈ। ਕਹਿੰਦਾ ਓ ਭਾਈ ਅੱਖਾਂ ਖੋਲ੍ਹ, ਕੀ ਕਰੀ ਜਾਂਦਾ? ਕਹਿੰਦਾ ਤੂੰ ਕੌਣ ਹੈ ਮੈਥੋਂ ਛਡਾਉਣ ਵਾਲਾ? ਮੈਨੂੰ ਨਹੀਂ ਇਹਦੀ ਲੋੜ, ਮੈਨੂੰ ਮਹਾਰਾਜ ਦੇ ਨਾਂ ਦੀ ਲੋੜ ਆ। ਉਹ ਕਹਿੰਦਾ ਭਾਈ ਅੱਖਾਂ ਖੋਲ੍ਹ, ਅੱਖਾਂ ਖੋਲ੍ਹ ਕੇ ਵੇਖ। ਜਦੋਂ ਅੱਖਾਂ ਖੋਲ੍ਹੀਆਂ, ਵੇਖੀਆਂ ਮੂਹਰੇ ਭਗਵਾਨ ਪ੍ਰਤੱਖ ਹੋਇਆ ਖੜ੍ਹਾ। ਕਹਿੰਦਾ ਭਾਈ ਆਪਦਾ ਰਾਜ ਭਾਗ ਸਾਂਭ ਲੈ ਜਾ ਕੇ, ਤੈਨੂੰ ਪਰਤਿਆਉਣਾ ਸੀ ਕਿ ਮੈਂ ਜਿੱਥੋਂ ਤੱਕ ਪਰਤਿਆਉਣਾ ਤੈਨੂੰ ਪਰਤਿਆ ਲਿਆ, ਤੂੰ ਨਹੀਂ ਡੋਲਿਆ। ਕਹਿੰਦਾ ਜੀ ਮੈਂ ਤਾਂ ਨਹੀਂ ਡੋਲਿਆ, ਮੇਰਾ ਲੜਕਾ ਸੁਰਗਵਾਸ ਹੋਇਆ ਪਿਆ। ਕਹਿੰਦਾ ਨਹੀਂ ਭਾਈ। ਕਹਿੰਦਾ ਆਵਾਜ਼ ਮਾਰ। ਜਦੋਂ ਆਵਾਜ਼ ਮਾਰੀ, ਬੇਟਾ ਰਾਜਕੁਮਾਰ। ਉਹ ਕਹਿੰਦਾ ਦੱਸੋ ਪਿਤਾ ਜੀ। ਪਰਮਾਤਮਾ ਉੱਥੇ ਵੀ ਨਹੀਂ ਝੂਠਾ ਹੋਇਆ। ਕਹਿੰਦਾ ਭਾਈ ਗੂੜ੍ਹੀ ਨੀਂਦ ਸੁੱਤਾ ਪਿਆ ਸੀ, ਜਾ ਹੁਣ ਕਹਿੰਦਾ ਆਪਦਾ ਰਾਜ ਭਾਗ ਸਾਂਭ ਲਾ ਜਾ ਕੇ, ਤੇਰੀ ਪ੍ਰੀਖਿਆ ਕਰਨੀ ਸੀ ਬਸ।
ਪ੍ਰੀਖਿਆ ਲਈ।
ਹੈਂ?
ਮੈਂ ਪ੍ਰੀਖਿਆ ਲਈ ਵਾਹਿਗੁਰੂ ਨੇ, ਮਾਲਕ ਨੇ, ਭਗਵਾਨ ਨੇ, ਕਿਸੇ ਨੂੰ ਕਹਿ ਲਓ।
ਹਾਂ।
ਉਹ ਸੱਚਾਈ ਵੇਂਹਦਾ ਸੀ।
ਬਸ।